ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਕੱਲ 26 ਤਰੀਕ ਹੈ। 26 ਤਰੀਕ ਯਾਨੀ ਕਿ ਕੱਲ ਦੇ ਦਿਨ PU ਬਚਾਓ ਮੋਰਚੇ ਦੇ ਵਿੱਚੋਂ ਇੱਕ ਵੱਡੀ ਕਾਲ ਦਿੱਤੀ ਗਈ ਹੈ। ਦੱਸਦੇ ਕਿ ਸਟੂਡੈਂਟ ਲਗਾਤਾਰ ਪ੍ਰੋਟੈਸਟ ਤੇ ਬੈਠੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਸੈਨੇਟ ਤੇ ਸਿੰਡੀਕੇਟ ਨੂੰ ਬਹਾਲ ਕਰਨ ਦੇ ਲਈ ਸਟੂਡੈਂਟਾਂ ਦੇ ਵੱਲੋਂ ਲਗਾਤਾਰ ਠੰਡ ਦੇ ਵਿੱਚ ਜਿਹੜਾ ਧਰਨਾ ਲਗਾਇਆ ਹੋਇਆ, ਪਰ ਸਰਕਾਰ ਆਪਣੀ ਤਾਨਾਸ਼ਾਹੀ ਜਿੱਦ ਦੇ ਉੱਪਰ ਅੜੀ ਹੋਈ ਹੈ। ਤਾਂ ਕੱਲ ਨੂੰ ਜਿਹੜੀ ਕਾਲ ਹੈ ਯੂਨੀਵਰਸਿਟੀ ਬੰਦ ਕਰਨ ਦੀ ਦਿੱਤੀ ਗਈ ਸੀ, ਤਾਂ ਸਟੂਡੈਂਟ ਸਾਰੇ ਹੀ ਇਕੱਠੇ ਹੋ ਕੇ ਹੁਣ ਗੇਟ ਬੰਦ ਕਰਨ ਤੁਰ ਪਏ ਨੇ। ਉਹਨਾਂ ਦੇ ਵੱਲੋਂ ਗੇਟ ਸਾਰੇ ਹੀ ਬੰਦ ਕਰ ਦਿੱਤੇ ਨੇ, ਤਾਂ ਜਿਹੜੇ ਐਗਜ਼ਾਮ ਹੈ ਉਹ ਵੀ ਪੋਸਟਪੋਨ ਕਰ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਟੂਡੈਂਟਾਂ ਦੇ ਵੱਲੋਂ ਇਕੱਠੇ ਹੋ ਕੇ ਯੂਨੀਵਰਸਿਟੀ ਦੇ ਸਾਰੇ ਹੀ ਗੇਟ ਹੈ ਜਿਹੜੇ ਬੰਦ ਕਰ ਦਿੱਤੇ ਨੇ। ਤਾਂ ਹੋਰ ਕੀ ਕੁਝ ਕਿਹਾ ਸਟੂਡੈਂਟਾਂ ਦਾ ਇਸ ਮਸਲੇ ਤੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਫਿਰ ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਬਾਅਦ ਵਿੱਚ ਦਿਖਾਉਂਦੇ ਹਾਂ ਜੋ ਕੱਲ ਦੀ ਕਾਲ ਨੂੰ ਲੈ ਕੇ ਇਹ ਜੋ ਵੀ ਯੂਨੀਵਰਸਿਟੀ ਵਿੱਚ ਸਟੂਡੈਂਟ ਬੈਠੇ ਹੋਏ ਨੇ। ਕੱਲ੍ਹ ਨੂੰ ਵੀ ਪੂਰੇ Punjab ਦੇ ਵਿੱਚੋਂ ਵੱਖ-ਵੱਖ ਕਾਲਜਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ, ਅਧਿਆਪਕ ਜਾਂ ਫਿਰ ਜਿਹੜੇ ਇਸ ਮੋਰਚੇ ਨੂੰ ਸਮਰਥਨ ਕਰਦੇ ਨੇ, ਉਹ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚਣਗੇ। ਤਾਂ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸਾਰੇ ਹੀ ਗੇਟ ਯੂਨੀਵਰਸਿਟੀ ਦੇ ਜਿਹੜੇ ਹੈ ਬੰਦ ਕਰ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ 26 ਨਵੰਬਰ ਨੂੰ Punjab ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ Punjab ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਸੀਗੀ ਤੇ ਕੱਲ ਨੂੰ ਹੋਣ ਵਾਲੇ ਜਿੰਨੇ ਵੀ ਐਗਜ਼ਾਮ ਆ, ਉਹ ਯੂਨੀਵਰਸਿਟੀ ਨੇ ਪੋਸਟਪੋਨ ਕਰ ਦਿੱਤੇ ਆ। ਕੱਲ ਇੱਕ ਯੂਨੀਵਰਸਿਟੀ ਵੱਲੋਂ ਇੱਕ ਬਕਾਇਦਾ ਨੋਟੀਫਿਕੇਸ਼ਨ ਆਉਂਦਾ ਪਹਿਲਾਂ, ਜਿਹਦੇ ਵਿੱਚ ਉਹ ਮਤਲਬ ਬੜੇ ਈਗੋ ਨਾਲ ਤੇ ਹੰਕਾਰ ਨਾਲ ਇਹ ਕਹਿੰਦੇ ਆ ਕਿ ਵੀ 26 ਤਰੀਕ ਨੂੰ ਡਿਪਾਰਟਮੈਂਟ ਵੀ ਲੱਗਣਗੇ, ਯੂਨੀਵਰਸਿਟੀ ਖੁੱਲੂਗੀ ਤੇ 9 ਤੋਂ 5 ਉਹਨਾਂ ਨੇ ਸਾਰੇ ਸਟਾਫ ਨੂੰ, ਟੀਚਿੰਗ ਸਟਾਫ ਤੇ ਨਾਨ ਟੀਚਿੰਗ ਸਟਾਫ ਨੂੰ ਆਪਦੀ ਡਿਪਾਰਟਮੈਂਟਸ ਦੇ ਵਿੱਚ ਉੱਥੇ ਪ੍ਰੈਜ਼ੈਂਟ ਹੋਣ ਦਾ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਸੀਗਾ। ਉਹ ਉਹਨਾਂ ਨੇ ਆਪਦੀ ਈਗੋ ਦੇ ਵਿੱਚ ਆਰਡਰ ਕੱਢਿਆ ਸੀਗਾ, ਪਰ ਸਟੂਡੈਂਟਸ ਦੀ ਯੂਨਿਟੀ ਦੇਖਦੇ ਹੋਏ, ਸਟੂਡੈਂਟਸ ਦਾ ਜਿਹੜਾ ਵਿਰੋਧ ਆ ਉਹ ਦੇਖਦੇ ਹੋਏ, ਜੋ Punjab ਯੂਨੀਵਰਸਿਟੀ ਬਚਾਓ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਹੈਗਾ, ਉਸ ਨੂੰ ਦੇਖਦੇ ਹੋਏ ਉਹਨਾਂ ਨੇ ਪ੍ਰੈਸ਼ਰ ਦੇ ਵਿੱਚ ਆ ਕੇ ਜਿਹੜਾ ਕੱਲ ਨੂੰ ਹੋਣ ਵਾਲਾ ਜਿਹੜਾ ਉਹਨਾਂ ਨੇ ਆਪਦਾ ਨੋਟੀਫਿਕੇਸ਼ਨ ਸੀਗਾ ਉਹ ਵਾਪਸ ਲੈ ਲਿਆ ਤੇ ਕੱਲ ਨੂੰ Punjab ਯੂਨੀਵਰਸਿਟੀ ਕੈਂਪਸ ਦੇ ਜਿਹੜੇ ਸਾਰੇ ਐਗਜ਼ਾਮ ਆ ਉਹ ਪੋਸਟਪੋਨ ਕਰ ਦਿੱਤੇ ਗਏ ਆ। ਪਰ ਜਿੰਨੇ ਵੀ ਕਾਲਜਸ ਦੇ ਵਿੱਚ ਕੱਲ ਐਗਜ਼ਾਮ ਹੋਣਾ ਸੀਗਾ, ਕਾਲਜਸ ਦੇ ਐਗਜ਼ਾਮ ਉਸੇ ਤਰ੍ਹਾਂ ਹੋਣਗੇ, ਪਰ ਯੂਨੀਵਰਸਿਟੀ ਕੈਂਪਸ ਦੇ ਜਿੰਨੇ ਐਗਜ਼ਾਮ ਆ ਉਹ ਪੋਸਟਪੋਨ ਕਰ ਦਿੱਤੇ ਗਏ ਆ ਤੇ ਕੱਲ ਨੂੰ Punjab ਯੂਨੀਵਰਸਿਟੀ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਆ। ਸੋ ਜਿਹੜਾ ਹਜੇ ਤੱਕ ਵੀ ਜਿਹੜਾ ਸੈਨੇਟ ਇਲੈਕਸ਼ਨ ਦਾ ਸ਼ਡਿਊਲ ਆ ਹਜੇ ਤੱਕ ਨਹੀਂ ਆਇਆ। ਪਿਛਲੇ 24 ਦਿਨਾਂ ਤੋਂ Punjab ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਹੈਗਾ। ਪਹਿਲਾਂ ਯੂਨੀਵਰਸਿਟੀ ਨੇ ਸਾਨੂੰ 18 ਤਰੀਕ ਨੂੰ ਕਿਹਾ ਸੀਗਾ ਕਿ ਤੁਸੀਂ 25 ਤਰੀਕ ਤੱਕ ਕੋਈ ਪ੍ਰੋਟੈਸਟ ਕਾਲ ਨਾ ਕਰੋ, 25 ਤੱਕ ਨੋਟੀਫਿਕੇਸ਼ਨ ਆ ਜਾਊਗਾ। ਹੁਣ ਜਦੋਂ 25 ਤੋਂ ਬਾਅਦ ਹੀ 26 ਨੂੰ ਕਾਲ ਦਿੱਤੀ ਆ ਤਾਂ ਯੂਨੀਵਰਸਿਟੀ ਆਪਣੇ ਟੈਕਟਿਕ ਪਲੇ ਕਰ ਰਹੀ ਆ। ਕਦੇ ਤੇ ਜਿਹੜਾ ਨਾਨ ਟੀਚਿੰਗ ਸਟਾਫ ਐਸੋਸੀਏਸ਼ਨ ਆ ਉਹਨਾਂ ਦੇ ਥਰੂ ਸਾਡੇ ਤੇ, ਉਹਨਾਂ ਦੇ ਥਰੂ ਇੱਕ ਨੈਰੇਟਿਵ ਕ੍ਰੀਏਟ ਕਰ ਰਿਹਾ ਕਿ ਵੀ ਜਿਹੜੇ ਸਟੂਡੈਂਟਸ ਆ ਇੱਥੇ ਆਊਟਸਾਈਡਰ ਆ ਰਹੇ ਆ ਪ੍ਰੋਟੈਸਟ ਦੇ ਵਿੱਚ, ਜਾਂ ਫਿਰ ਜਿਹੜੀ ਪੂਟਾ ਹੈਗੀ Punjab ਯੂਨੀਵਰਸਿਟੀ ਟੀਚਰਸ ਐਸੋਸੀਏਸ਼ਨ ਆ, ਉਹਨਾਂ ਦੇ ਥਰੂ ਮਤਲਬ ਅਖਬਾਰ ਦੇ ਵਿੱਚ ਬਿਆਨ ਦਵਾਏ ਜਾ ਰਿਹਾ ਕਿ ਤਾਂ ਕਿ ਪ੍ਰੋਟੈਸਟ ਨੂੰ ਡਿਫੇਮ ਕੀਤਾ ਜਾਵੇ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ Punjab ਯੂਨੀਵਰਸਿਟੀ ਬਚਾਓ ਮੋਰਚਾ ਗਾ ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਗਾ। ਸਟੂਡੈਂਟਸ ਇੱਥੇ ਵੱਡੀ ਗਿਣਤੀ ਦੇ ਵਿੱਚ ਡੇਲੀ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਆ।
ਜਿਹੜੇ ਕੱਲ ਦੇ 26 ਨਵੰਬਰ ਦੇ ਐਗਜ਼ਾਮ ਪੋਸਟਪੋਨ ਕੀਤੇ ਗਏ ਸੀਗੇ, ਉਹਦੇ ਵਿੱਚੋਂ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੇ ਮੀਟਿੰਗ ਤੋਂ ਬਾਅਦ ਚੁਸਤ ਚਲਾਕੀ ਦੇ ਨਾਲ ਜਿਹੜੇ ਕੁਝ ਸਟੂਡੈਂਟਸ ਦੇ ਐਗਜ਼ਾਮ ਸੀਗੇ, ਉਹਨਾਂ ਦੇ ਸੈਂਟਰ ਚੇਂਜ ਕਰਕੇ ਡੀਏਵੀ ਕਾਲਜ ਕਰਤੇ ਸੀਗੇ। ਹੁਣ ਅਸੀਂ 2 ਨੰਬਰ ਗੇਟ ਤੇ ਬੰਦ ਕੀਤਾ ਹੋਇਆ ਹੈਗਾ, ਪ੍ਰੋਟੈਸਟ ਕਰ ਰਹੇ ਆ ਤੇ ਅਥਾਰਟੀ ਨਾਲ ਇੱਕ ਵਾਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਵੀ ਜਿਹੜੇ ਐਗਜ਼ਾਮ ਇਹਨਾਂ ਨੇ ਸੈਂਟਰ ਚੇਂਜ ਕੀਤੇ ਆ, ਉਹਨਾਂ ਨੂੰ ਵੀ ਕੱਲ ਦੇ ਲਈ ਜਿਹੜਾ ਪੋਸਟਪੋਨ ਕੀਤਾ ਜਾਵੇ। ਤੇ ਹੁਣ ਅਥਾਰਟੀ ਮੀਟਿੰਗ ਕਰ ਰਹੀ ਆ, ਦੇਖੋ ਅੱਗੇ ਕੀ ਗੱਲ ਹੁੰਦੀ।
ਕਿੰਨੇ ਕੁ ਟਾਈਮ ਤੱਕ ਆ ਜਾਣਗੇ ਅਥਾਰਟੀ ਵਾਲੇ ਜੀ?
ਉਹਨਾਂ ਨੇ ਸਾਨੂੰ 10 ਮਿੰਟ ਦਾ ਟਾਈਮ ਦਿੱਤਾ ਕਿ 10 ਮਿੰਟ ਤੱਕ ਅਸੀਂ ਤੁਹਾਡੇ ਕੋਲ ਆ ਕੇ ਗੱਲਬਾਤ ਕਰਦੇ ਹਾਂ। ਜੇ 10 ਮਿੰਟ ਤੱਕ ਨਹੀਂ ਆਉਂਦੇ, ਅਸੀਂ ਜਿਹੜਾ ਸੰਘਰਸ਼ ਨੂੰ ਤਿੱਖਾ ਹੋਰ ਕਰਾਂਗੇ।
ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਕੱਲ 26 ਤਰੀਕ ਹੈ। 26 ਤਰੀਕ ਯਾਨੀ ਕਿ ਕੱਲ ਦੇ ਦਿਨ PU ਬਚਾਓ ਮੋਰਚੇ ਦੇ ਵਿੱਚੋਂ ਇੱਕ ਵੱਡੀ ਕਾਲ ਦਿੱਤੀ ਗਈ ਹੈ। ਦੱਸਦੇ ਕਿ ਸਟੂਡੈਂਟ ਲਗਾਤਾਰ ਪ੍ਰੋਟੈਸਟ ਤੇ ਬੈਠੇ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ। ਸੈਨੇਟ ਤੇ ਸਿੰਡੀਕੇਟ ਨੂੰ ਬਹਾਲ ਕਰਨ ਦੇ ਲਈ ਸਟੂਡੈਂਟਾਂ ਦੇ ਵੱਲੋਂ ਲਗਾਤਾਰ ਠੰਡ ਦੇ ਵਿੱਚ ਜਿਹੜਾ ਧਰਨਾ ਲਗਾਇਆ ਹੋਇਆ, ਪਰ ਸਰਕਾਰ ਆਪਣੀ ਤਾਨਾਸ਼ਾਹੀ ਜਿੱਦ ਦੇ ਉੱਪਰ ਅੜੀ ਹੋਈ ਹੈ। ਤਾਂ ਕੱਲ ਨੂੰ ਜਿਹੜੀ ਕਾਲ ਹੈ ਯੂਨੀਵਰਸਿਟੀ ਬੰਦ ਕਰਨ ਦੀ ਦਿੱਤੀ ਗਈ ਸੀ, ਤਾਂ ਸਟੂਡੈਂਟ ਸਾਰੇ ਹੀ ਇਕੱਠੇ ਹੋ ਕੇ ਹੁਣ ਗੇਟ ਬੰਦ ਕਰਨ ਤੁਰ ਪਏ ਨੇ। ਉਹਨਾਂ ਦੇ ਵੱਲੋਂ ਗੇਟ ਸਾਰੇ ਹੀ ਬੰਦ ਕਰ ਦਿੱਤੇ ਨੇ, ਤਾਂ ਜਿਹੜੇ ਐਗਜ਼ਾਮ ਹੈ ਉਹ ਵੀ ਪੋਸਟਪੋਨ ਕਰ ਦਿੱਤੇ ਗਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਸਟੂਡੈਂਟਾਂ ਦੇ ਵੱਲੋਂ ਇਕੱਠੇ ਹੋ ਕੇ ਯੂਨੀਵਰਸਿਟੀ ਦੇ ਸਾਰੇ ਹੀ ਗੇਟ ਹੈ ਜਿਹੜੇ ਬੰਦ ਕਰ ਦਿੱਤੇ ਨੇ। ਤਾਂ ਹੋਰ ਕੀ ਕੁਝ ਕਿਹਾ ਸਟੂਡੈਂਟਾਂ ਦਾ ਇਸ ਮਸਲੇ ਤੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਫਿਰ ਤੁਹਾਨੂੰ ਸਾਰੀਆਂ ਤਸਵੀਰਾਂ ਅਸੀਂ ਬਾਅਦ ਵਿੱਚ ਦਿਖਾਉਂਦੇ ਹਾਂ ਜੋ ਕੱਲ੍ਹ ਦੀ ਕਾਲ ਨੂੰ ਲੈ ਕੇ ਇਹ ਜੋ ਵੀ ਯੂਨੀਵਰਸਿਟੀ ਵਿੱਚ ਸਟੂਡੈਂਟ ਬੈਠੇ ਹੋਏ ਨੇ। ਕੱਲ੍ਹ ਨੂੰ ਵੀ ਪੂਰੇ Punjab ਦੇ ਵਿੱਚੋਂ ਵੱਖ-ਵੱਖ ਕਾਲਜਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ, ਅਧਿਆਪਕ ਜਾਂ ਫਿਰ ਜਿਹੜੇ ਇਸ ਮੋਰਚੇ ਨੂੰ ਸਮਰਥਨ ਕਰਦੇ ਨੇ, ਉਹ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪਹੁੰਚਣਗੇ। ਤਾਂ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸਾਰੇ ਹੀ ਗੇਟ ਯੂਨੀਵਰਸਿਟੀ ਦੇ ਜਿਹੜੇ ਹੈ ਬੰਦ ਕਰ ਦਿੱਤੇ ਗਏ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ 26 ਨਵੰਬਰ ਨੂੰ Punjab ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ Punjab ਯੂਨੀਵਰਸਿਟੀ ਬੰਦ ਦੀ ਕਾਲ ਦਿੱਤੀ ਗਈ ਸੀਗੀ ਤੇ ਕੱਲ ਨੂੰ ਹੋਣ ਵਾਲੇ ਜਿੰਨੇ ਵੀ ਐਗਜ਼ਾਮ ਆ, ਉਹ ਯੂਨੀਵਰਸਿਟੀ ਨੇ ਪੋਸਟਪੋਨ ਕਰ ਦਿੱਤੇ ਆ। ਕੱਲ ਇੱਕ ਯੂਨੀਵਰਸਿਟੀ ਵੱਲੋਂ ਇੱਕ ਬਕਾਇਦਾ ਨੋਟੀਫਿਕੇਸ਼ਨ ਆਉਂਦਾ ਪਹਿਲਾਂ, ਜਿਹਦੇ ਵਿੱਚ ਉਹ ਮਤਲਬ ਬੜੇ ਈਗੋ ਨਾਲ ਤੇ ਹੰਕਾਰ ਨਾਲ ਇਹ ਕਹਿੰਦੇ ਆ ਕਿ ਵੀ 26 ਤਰੀਕ ਨੂੰ ਡਿਪਾਰਟਮੈਂਟ ਵੀ ਲੱਗਣਗੇ, ਯੂਨੀਵਰਸਿਟੀ ਖੁੱਲੂਗੀ ਤੇ 9 ਤੋਂ 5 ਉਹਨਾਂ ਨੇ ਸਾਰੇ ਸਟਾਫ ਨੂੰ, ਟੀਚਿੰਗ ਸਟਾਫ ਤੇ ਨਾਨ ਟੀਚਿੰਗ ਸਟਾਫ ਨੂੰ ਆਪਦੀ ਡਿਪਾਰਟਮੈਂਟਸ ਦੇ ਵਿੱਚ ਉੱਥੇ ਪ੍ਰੈਜ਼ੈਂਟ ਹੋਣ ਦਾ ਉਹਨਾਂ ਨੇ ਇੱਕ ਆਰਡਰ ਪਾਸ ਕੀਤਾ ਸੀਗਾ। ਉਹ ਉਹਨਾਂ ਨੇ ਆਪਦੀ ਈਗੋ ਦੇ ਵਿੱਚ ਆਰਡਰ ਕੱਢਿਆ ਸੀਗਾ, ਪਰ ਸਟੂਡੈਂਟਸ ਦੀ ਯੂਨਿਟੀ ਦੇਖਦੇ ਹੋਏ, ਸਟੂਡੈਂਟਸ ਦਾ ਜਿਹੜਾ ਵਿਰੋਧ ਆ ਉਹ ਦੇਖਦੇ ਹੋਏ, ਜੋ Punjab ਯੂਨੀਵਰਸਿਟੀ ਬਚਾਓ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਹੈਗਾ, ਉਸ ਨੂੰ ਦੇਖਦੇ ਹੋਏ ਉਹਨਾਂ ਨੇ ਪ੍ਰੈਸ਼ਰ ਦੇ ਵਿੱਚ ਆ ਕੇ ਜਿਹੜਾ ਕੱਲ ਨੂੰ ਹੋਣ ਵਾਲਾ ਜਿਹੜਾ ਉਹਨਾਂ ਨੇ ਆਪਦਾ ਨੋਟੀਫਿਕੇਸ਼ਨ ਸੀਗਾ ਉਹ ਵਾਪਸ ਲੈ ਲਿਆ ਤੇ ਕੱਲ ਨੂੰ Punjab ਯੂਨੀਵਰਸਿਟੀ ਕੈਂਪਸ ਦੇ ਜਿਹੜੇ ਸਾਰੇ ਐਗਜ਼ਾਮ ਆ ਉਹ ਪੋਸਟਪੋਨ ਕਰ ਦਿੱਤੇ ਗਏ ਆ। ਪਰ ਜਿੰਨੇ ਵੀ ਕਾਲਜਸ ਦੇ ਵਿੱਚ ਕੱਲ ਐਗਜ਼ਾਮ ਹੋਣਾ ਸੀਗਾ, ਕਾਲਜਸ ਦੇ ਐਗਜ਼ਾਮ ਉਸੇ ਤਰ੍ਹਾਂ ਹੋਣਗੇ, ਪਰ ਯੂਨੀਵਰਸਿਟੀ ਕੈਂਪਸ ਦੇ ਜਿੰਨੇ ਐਗਜ਼ਾਮ ਆ ਉਹ ਪੋਸਟਪੋਨ ਕਰ ਦਿੱਤੇ ਗਏ ਆ ਤੇ ਕੱਲ ਨੂੰ Punjab ਯੂਨੀਵਰਸਿਟੀ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਆ। ਸੋ ਜਿਹੜਾ ਹਜੇ ਤੱਕ ਵੀ ਜਿਹੜਾ ਸੈਨੇਟ ਇਲੈਕਸ਼ਨ ਦਾ ਸ਼ਡਿਊਲ ਆ ਹਜੇ ਤੱਕ ਨਹੀਂ ਆਇਆ। ਪਿਛਲੇ 24 ਦਿਨਾਂ ਤੋਂ Punjab ਯੂਨੀਵਰਸਿਟੀ ਬਚਾਓ ਮੋਰਚਾ ਚੱਲ ਰਿਹਾ ਹੈਗਾ। ਪਹਿਲਾਂ ਯੂਨੀਵਰਸਿਟੀ ਨੇ ਸਾਨੂੰ 18 ਤਰੀਕ ਨੂੰ ਕਿਹਾ ਸੀਗਾ ਕਿ ਤੁਸੀਂ 25 ਤਰੀਕ ਤੱਕ ਕੋਈ ਪ੍ਰੋਟੈਸਟ ਕਾਲ ਨਾ ਕਰੋ, 25 ਤੱਕ ਨੋਟੀਫਿਕੇਸ਼ਨ ਆ ਜਾਊਗਾ। ਹੁਣ ਜਦੋਂ 25 ਤੋਂ ਬਾਅਦ ਹੀ 26 ਨੂੰ ਕਾਲ ਦਿੱਤੀ ਆ ਤਾਂ ਯੂਨੀਵਰਸਿਟੀ ਆਪਣੇ ਟੈਕਟਿਕ ਪਲੇ ਕਰ ਰਹੀ ਆ ਕਦੇ ਤੇ ਜਿਹੜਾ ਨਾਨ ਟੀਚਿੰਗ ਸਟਾਫ ਐਸੋਸੀਏਸ਼ਨ ਆ, ਉਹਨਾਂ ਦੇ ਥਰੂ ਸਾਡੇ ਤੇ, ਉਹਨਾਂ ਦੇ ਥਰੂ ਇੱਕ ਨੈਰੇਟਿਵ ਕ੍ਰੀਏਟ ਕਰ ਰਿਹਾ ਕਿ ਵੀ ਜਿਹੜੇ ਸਟੂਡੈਂਟਸ ਆ ਇੱਥੇ ਆਊਟਸਾਈਡਰ ਆ ਰਹੇ ਆ ਪ੍ਰੋਟੈਸਟ ਦੇ ਵਿੱਚ, ਜਾਂ ਫਿਰ ਜਿਹੜੀ ਪੂਟਾ ਹੈਗੀ Punjab ਯੂਨੀਵਰਸਿਟੀ ਟੀਚਰਸ ਐਸੋਸੀਏਸ਼ਨ ਆ, ਉਹਨਾਂ ਦੇ ਥਰੂ ਮਤਲਬ ਅਖਬਾਰ ਦੇ ਵਿੱਚ ਬਿਆਨ ਦਵਾਏ ਜਾ ਰਿਹਾ ਕਿ ਤਾਂ ਕਿ ਪ੍ਰੋਟੈਸਟ ਨੂੰ ਡਿਫੇਮ ਕੀਤਾ ਜਾਵੇ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜਾ Punjab ਯੂਨੀਵਰਸਿਟੀ ਬਚਾਓ ਮੋਰਚਾ ਗਾ, ਬੜੀ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਗਾ। ਸਟੂਡੈਂਟਸ ਇੱਥੇ ਵੱਡੀ ਗਿਣਤੀ ਦੇ ਵਿੱਚ ਡੇਲੀ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਆ। ਜਿਹੜੇ ਕੱਲ੍ਹ ਦੇ 26 ਨਵੰਬਰ ਦੇ ਐਗਜ਼ਾਮ ਪੋਸਟਪੋਨ ਕੀਤੇ ਗਏ ਸੀਗੇ, ਉਹਦੇ ਵਿੱਚੋਂ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਨੇ ਮੀਟਿੰਗ ਤੋਂ ਬਾਅਦ ਚੁਸਤ ਚਲਾਕੀ ਦੇ ਨਾਲ ਜਿਹੜੇ ਕੁਝ ਸਟੂਡੈਂਟਸ ਦੇ ਐਗਜ਼ਾਮ ਸੀਗੇ, ਉਹਨਾਂ ਦੇ ਸੈਂਟਰ ਚੇਂਜ ਕਰਕੇ ਡੀਏਵੀ ਕਾਲਜ ਕਰਤੇ ਸੀਗੇ। ਹੁਣ ਅਸੀਂ 2 ਨੰਬਰ ਗੇਟ ਤੇ ਬੰਦ ਕੀਤਾ ਹੋਇਆ ਹੈਗਾ, ਪ੍ਰੋਟੈਸਟ ਕਰ ਰਹੇ ਆ ਤੇ ਅਥਾਰਟੀ ਨਾਲ ਇੱਕ ਵਾਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਵੀ ਜਿਹੜੇ ਐਗਜ਼ਾਮ ਇਹਨਾਂ ਨੇ ਸੈਂਟਰ ਚੇਂਜ ਕੀਤੇ ਆ, ਉਹਨਾਂ ਨੂੰ ਵੀ ਕੱਲ੍ਹ ਦੇ ਲਈ ਜਿਹੜਾ ਪੋਸਟਪੋਨ ਕੀਤਾ ਜਾਵੇ। ਤੇ ਹੁਣ ਅਥਾਰਟੀ ਮੀਟਿੰਗ ਕਰ ਰਹੀ ਆ, ਦੇਖੋ ਅੱਗੇ ਕੀ ਗੱਲ ਹੁੰਦੀ।
ਕਿੰਨੇ ਕੁ ਟਾਈਮ ਤੱਕ ਆ ਜਾਣਗੇ ਅਥਾਰਟੀ ਵਾਲੇ ਜੀ?
ਉਹਨਾਂ ਨੇ ਸਾਨੂੰ 10 ਮਿੰਟ ਦਾ ਟਾਈਮ ਦਿੱਤਾ ਕਿ 10 ਮਿੰਟ ਤੱਕ ਅਸੀਂ ਤੁਹਾਡੇ ਕੋਲ ਆ ਕੇ ਗੱਲਬਾਤ ਕਰਦੇ ਹਾਂ। ਜੇ 10 ਮਿੰਟ ਤੱਕ ਨਹੀਂ ਆਉਂਦੇ, ਅਸੀਂ ਜਿਹੜਾ ਸੰਘਰਸ਼ ਨੂੰ ਤਿੱਖਾ ਹੋਰ ਕਰਾਂਗੇ।